ਗਿਆਨ ਦੀ ਛੜੀ ਨਾਲ ਵਿੱਦਿਆ ਦਾ ਦਾਨ ਬਖਸ਼ਣ ਵਾਲੇ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅਵਤਾਰ ਪੁਰਬ ਸਿੱਖ ਜਗਤ ਦੀ ਸਿਰਮੌਰ ਸੰਸਥਾ ਚੀਫ ਖਾਲਸਾ ਦੀਵਾਨ ਅਤੇ ਇਸ ਅਧੀਨ ਚੱਲ ਰਹੇ ਸਮੂਹ ਅਦਾਰਿਆਂ ਵੱਲੋਂ ਚਾਰ ਅਗਸਤ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਸ਼ਾਮ ਸਾਢੇ ਚਾਰ ਵਜੇ ਤੋਂ ਰਾਤ ਸਾਢੇ ਨੌਂ ਵਜੇ ਤੱਕ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਡਾਕਟਰ ਇੰਦਰਬੀਰ ਸਿੰਘ ਨਿੱਝਰ, ਕਾਰਜਕਾਰੀ ਆਨਰਰੀ ਸਕੱਤਰ, ਐਡੀਸ਼ਨਲ ਆਨਰਰੀ ਸਕੱਤਰ ਸਰਦਾਰ ਸੁਖਜਿੰਦਰ ਸਿੰਘ ਪ੍ਰਿੰਸ, ਸਥਾਨਕ ਪ੍ਰਧਾਨ ਸਰਦਾਰ ਕੁਲਜੀਤ ਸਿੰਘ ਸਾਹਨੀ, ਐਡੀਸ਼ਨਲ ਆਨਰਰੀ ਸਕੱਤਰ ਸਰਦਾਰ ਜਸਪਾਲ ਸਿੰਘ ਢਿੱਲੋਂ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਹਰਕ੍ਰਿਸ਼ਨ ਮਹਾਰਾਜ ਦੇ ਪ੍ਰਕਾਸ਼ ਪੁਰਬ ਦਿਹਾੜੇ ਤੇ ਹਰ ਸਾਲ ਵਾਂਗੂ ਅਸੀਂ ਇਸ ਸਾਲ ਵੀ ਕਿ ਮਹਾਨ ਕੀਰਤਨ ਦਰਬਾਰ ਕਰਾਂਗੇ ਔਰ ਅ, ਜਿਹੜਾ ਜਨਮ ਦਿਹਾੜਾ ਹੈ, ਜਿਹੜਾ ਉਹਨਾਂ ਦਾ ਪ੍ਰਕਾਸ਼ ਪੁਰਬ ਹੈ, ਉਹ ਹੈਗਾ ਉਨੱਤੀ ਜੁਲਾਈ ਨੂੰ ਤੇ ਸਾਡੀ ਇੱਕ ਟ੍ਰੈਡੀਸ਼ਨ ਹੈ ਕਿ ਜਿਹੜਾ ਅਗਲਾ ਐਤਵਾਰ ਆਉਂਦਾ ਅਸੀਂ ਉਦੋਂ ਕਰਦੇ ਹਾਂ। ਸੋ ਉਹ ਚਾਰ ਅਗਸਤ ਨੂੰ ਬਣ ਰਿਹਾ। ਸੋ ਚਾਰ ਅਗਸਤ ਨੂੰ ਸ਼ਾਮ ਨੂੰ ਚਾਰ ਵਜੇ ਅ, ਕੀਰਤਨ ਦਰਬਾਰ ਆਰੰਭ ਹੋਏਗਾ। ਪਹਿਲਾਂ ਜਿਹੜੇ ਸਾਡੇ ਸਕੂਲ ਦੇ ਆਪਣੇ ਬੱਚੇ ਨੇ, ਦੋ ਘੰਟੇ ਵਾਸਤੇ ਉਹਨਾਂ ਦਾ ਕੀਰਤਨ ਹੋਏਗਾ। ਉਹਦੇ ਬਾਅਦ ਜਿਹੜੇ ਜਥੇ ਆਉਣਗੇ, ਉਹ ਕੀਰਤਨ ਕਰਨਗੇ ਔਰ ਵਿੱਚ ਅੱਧੇ ਘੰਟੇ ਵਾਸਤੇ ਅ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਵੀ ਅ, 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 ਕਥਾ ਕਰਨਗੇ। ਸੋ ਬੜਾ ਅੱਛਾ ਪ੍ਰੋਗਰਾਮ ਹੋਣ ਜਾ ਰਿਹਾ ਔਰ ਮੈਂ ਅ, ਸਭ ਅੱਗੇ ਅ, ਇੱਕ ਮੇਰੀ ਜੋਦੜੀ ਹੈ, ਮੇਰੀ ਰਿਕੁਐਸਟ ਹੈ ਕਿ ਸਾਰੇ ਆ ਕੇ ਇੱਥੇ ਔਰ ਕੀਰਤਨ ਦਰਬਾਰ ਅਟੈਂਡ ਕਰਨ।
ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜੋ ਕਿ ਉਨੱਤੀ ਜੁਲਾਈ ਨੂੰ ਆ ਰਿਹਾ, ਚੀਫ ਖਾਲਸਾ ਦੀਵਾਨ ਦੀ ਜਿਹੜੀ ਪਰੰਪਰਾ ਹੈ, ਗੁਰਪੁਰਬ ਤੋਂ ਜਿਹੜਾ ਅਗਲਾ ਐਤਵਾਰ ਆਉਂਦਾ, ਸੰਡੇ ਵਾਲੇ ਦਿਨ ਆਉਂਦਾ, ਉਸ ਦਿਨ ਮਨਾਇਆ ਜਾਂਦਾ। ਇਸ ਵਾਰ ਚਾਰ ਅਗਸਤ ਨੂੰ ਆਪਾਂ ਸ਼ਾਮ ਨੂੰ ਚਾਰ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਜਿਹੜਾ ਗੁਰਪੁਰਬ ਮਨਾਉਣ ਜਾ ਰਹੇ ਹਾਂ, ਕੀਰਤਨ ਦਰਬਾਰ ਕਰਾਉਣ ਜਾ ਰਹੇ ਹਾਂ। ਵਿੱਚ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ ਔਰ ਪ੍ਰ- ਪ੍ਰਸਿੱਧ ਰਾਗੀ ਜਥੇ ਜਿਹੜੇ ਆ ਉਹ ਕੀਰਤਨ ਕਰਨਗੇ।
ਅੰਮ੍ਰਿਤਸਰ।